ਪੰਜਾਬ ਸਰਕਾਰ ਨੇ ਜੰਗਲੀ ਜੀਵਾਂ ਦੇ ਸ਼ਿਕਾਰ ਤੇ ਪੂਰਨ ਪਾਬੰਦੀ ਲਗਾ ਦਿੱਤੀ ਹੈ ਤੇ ਆਪਣੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਸਖਤ ਹਦਾਇਤ ਜਾਰੀ ਕੀਤੀਆਂ ਹਨ, ਪਰ ਜ਼ਮੀਨੀ ਪੱਧਰ ਦੇ ਉੱਪਰ ਸ਼ਿਕਾਰ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਗੜ੍ਹਸ਼ੰਕਰ ਦੇ ਬੀੜ ਇਲਾਕੇ ਦੇ ਪਿੰਡ ਮਾੜੀ ਮਾਨਸੋਵਾਲ ਦੀ ਗੱਲ ਕਰੀਏ ਤੇ ਬੀਤੀ ਰਾਤ ਸਰਪੰਚ ਦੇ ਘਰ ਦੇ ਪਿੱਛੇ ਖੇਤਾਂ ਵਿੱਚ ਸੂਰ ਦੇ ਸ਼ਿਕਾਰ ਦੀ ਘਟਨਾ ਵਾਪਰੀ।
ਸਾਡੇ ਗਾਰਡ ਸਾਹਿਬ ਆਏ ਸੀ, ਉਹਨਾਂ ਨੇ ਜਿਹੜੀ ਉਹਨਾਂ ਦੀ ਕਾਰਵਾਈ ਹੋਏਗੀ ਬਣਦੀ ਕਰਾਂਗੇ। ਬਸ ਇੰਨਾ ਹੀ ਕਹਿਣਾ ਚਾਹੁੰਦਾ ਮੈਂ।
ਕੀ ਇਨਫੋਰਮੇਸ਼ਨ ਮਿਲੀ ਸੀ ਤੁਹਾਨੂੰ?
ਇਹ ਤਾਂ ਹੁਣ ਇਹਨਾਂ ਨੂੰ ਜੋ ਇਹਨਾਂ ਨੂੰ ਮਿਲੀ ਆ, ਉਹਨਾਂ ਦੇ ਹਿਸਾਬ ਦੇ ਨਾਲ ਜੋ ਇਹਦੀ ਬਣਦੀ ਜਿਹੜੀ ਕਾਰਵਾਈ ਕਰ ਦਿਆਂਗੇ। ਹੋਰ ਕੀ ਹੈ ਜੀ, ਸੂਰ ਦਾ ਮੀਟ। ਇਹ ਮੌਕੇ ਤੇ ਜਿਹੜਾ ਇਹ ਡੇਹਰਾਡੂਨ ਭੇਜਾਂਗੇ, ਇਹਦਾ ਜਿਹੜੀ ਸੈਂਪਲ ਸੁੰਪਲ ਜੋ ਵੀ ਆ, ਜਿਹੜੀ ਕਿਸੇ ਵਿਅਕਤੀ ਤੇ ਹੋਊਗੀ ਤਾਂ ਕਰਾਂਗੇ ਕਾਰਵਾਈ। ਜਿਹਨਾਂ ਵੀ ਕੋਈ ਪ੍ਰੈਸ਼ਰ ਨਹੀਂ ਹੈਗਾ, ਨਾ ਮੈਂ ਅੱਜ ਤੱਕ ਕਦੀ ਪ੍ਰੈਸ਼ਰ ਚ ਰਿਹਾ ਵਾਂ, ਨਾ ਮੈਨੂੰ ਕਿਸੇ ਨਾਲ ਪ੍ਰੈਸ਼ਰ, ਨਾ ਮੈਂ ਜੇ ਰੇਂਜ ਅਫਸਰ ਬਤੌਰ ਆ, ਮੈਨੂੰ ਕਿਸੇ ਨਾਲ ਕੋਈ ਨਹੀਂ ਲੈਣਾ ਦੇਣਾ।
ਆਰਓ ਸਾਹਿਬ,
ਜੋ ਇਹਦੀ ਕਾਰਵਾਈ ਬਣਦੀ ਹੋਏਗੀ ਕਰਾਂਗੇ ਜੀ। ਗੱਲ
ਮੇਰਾ ਨਾਂ ਜੀ ਹੰਸਰਾਜ ਸਨ ਆਫ ਗੁਰਦੇਵ ਸਿੰਘ ਜੀ। ਮੈਂ ਗੜੀ ਮਾਨਸਵਾਲ ਦਾ ਵਾਸੀ ਹਾਂ ਜੀ। ਇਹ ਜਿਹੜਾ ਜਰਨੈਲ ਸਿੰਘ ਹੈ ਜੀ, ਇਹ ਸ਼ਿਕਾਰ ਖੇਲਦਾ ਸ਼ਰੇਆਮ। ਰਾਤ ਇਹਨੇ 12, 11:30 ਵਜੇ ਇਹਨੇ ਕਾਲਾ ਹਿਰਨ ਜਿਹਨੂੰ ਕਹਿੰਦੇ ਸ਼ੈਂਬਰ ਮਾਰਿਆ ਜੀ। 2 ਹਫ਼ਤੇ ਪਹਿਲਾਂ ਇਹਨੇ ਦੋ ਹੋਰ ਮਾਰੇ ਜੀ। ਤੇ ਇਹਦੇ ਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਹੋਰ ਵੀ ਅਸੀਂ ਇਹਨੂੰ ਪ੍ਰੂਫ ਵੀ ਦੇਵਾਂਗੇ, ਸਾਡੇ ਕੋਲ ਪ੍ਰੂਫ ਵੀ ਹੈਗੇ ਆ। ਮਹਿਕਮੇ ਨੂੰ ਇਹ ਚਾਹੀਦੀ ਹੈ ਵੀ ਜਿਹੜੀ ਗੱਡੀ ਹੈ ਇਹਦੇ ਕੋਲ, ਉਹ ਗੱਡੀ ਨੂੰ ਖੂਨ ਵੀ ਲੱਗਾ ਵਾ, ਉਹ ਜ਼ਬਤ ਹੋਣੀ ਚਾਹੀਦੀ ਹੈ।
ਮੇਰਾ ਨਾਮ ਮੋਹਨ ਲਾਲ ਹੈ ਜੀ, ਪਿੰਡ ਮੇਰਾ ਗੜੀ ਮਾਨਸਵਾਲ ਹੈ। ਮੌਕੇ ਤੇ ਅੱਜ ਮੈਂ ਆਇਆ ਇੱਥੇ, ਮੈਂ ਦੇਖਿਆ ਕਹਿੰਦੇ ਆਪਣਾ ਮਹਿਕਮੇ ਨੇ ਜਰਨੈਲ ਸਿੰਘ ਜੈਲੇ ਤੋਂ ਮੀਟ ਫੜਿਆ 15-20 ਕਿਲੋ। ਰਾਤ ਦੇ ਕਹਿੰਦੇ ਸ਼ੈਂਬਰ ਮਾਰੇ ਉੱਥੇ। ਦੋ ਚਾਰ ਜਣ ਕਹਿੰਦੇ ਪਹਿਲਾਂ ਵੀ ਇਹਨੇ ਮਾਰੇ ਆ। ਸ਼ਰੇਆਮ ਇਹ ਸ਼ਿਕਾਰ ਖੇਲਦਾ ਹੈ, ਸ਼ਿਕਾਰ ਖੇਲ ਕੇ ਮੀਟ ਵੇਚਦਾ ਵੀ ਹੈ। ਤੇ ਹੁਣ ਬੀਬੀ ਸਾਡੀ ਇੱਕ ਰਮਨਪ੍ਰੀਤ ਕੌਰ ਮਹਿਕਮੇ ਤੋਂ ਆਈ ਹੋਈ ਹੈ ਤੇ ਉਹ ਕਾਰਵਾਈ ਕਰ ਰਹੇ ਨੇ। ਗੱਡੀ ਨੂੰ ਗਾਰਡ ਸਾਹਿਬ ਤੇ ਗੱਡੀ ਨੂੰ ਖੂਨ ਵੀ ਲੱਗਾ ਹੋਇਆ ਹੈ। ਤੇ ਹੁਣ ਮੌਕੇ ਤੇ ਪ੍ਰੈਸ਼ਰ ਇਹ ਪੈ ਰਿਹਾ ਹੈ ਵੀ ਅਸੀਂ ਸੁਣਿਆ ਵੀ DFO ਸਾਹਿਬ ਦਾ ਫੋਨ ਆ ਰਿਹਾ ਵੀ ਤੁਸੀਂ ਕਾਰਵਾਈ ਨਹੀਂ ਕਰਨੀ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਜਿਹੜੇ ਚੰਗੇ ਮੁਲਾਜ਼ਮ ਚੰਗਾ ਕੰਮ ਕਰਦੇ ਆ, ਉਹਨਾਂ ਨਾਲ ਧੱਕਾ ਵੀ ਸਰਕਾਰ ਕਰਦੀ ਹੈ ਜਾਂ ਬੜਾ ਮਹਿਕਮਾ ਕਰਦਾ, ਇਹ ਹੋਣਾ ਨਹੀਂ ਚਾਹੀਦਾ। ਜਿਹੜਾ ਕੋਈ ਗਲਤ ਕੰਮ ਕਰਦਾ, ਉਹਨੂੰ ਨੱਥ ਪਾਈ ਜਾਣੀ ਚਾਹੀਦੀ ਹੈ।